ਪੰਜਾਬ ਸਰਕਾਰ ਅਤੇ ਐਸਐਸਪੀ ਬਟਾਲਾ ਸਹਿیل ਕਰਮੀਰ ਦੇ ਸਖਤ ਹੁਕਮਾਂ ਤਹਿ ਬਟਾਲਾ ਪੁਲਿਸ ਵੱਲੋਂ ਨਸ਼ਾ ਖਿਲਾਫ ਕਾਸੂ ਸਰਚ অভিযান ਗਾਂਧੀ ਕੈਂਪ ਬਟਾਲਾ ਵਿਖੇ ਚਲਾਇਆ ਗਿਆ ਇਸ ਸੰਬੰਧੀ মিডিਏ ਨੂੰ ਜਾਣਕਾਰੀ ਦਿੰਦਿਆਂ ਐਸਐਸਪੀ ਬਟਾਲਾ ਨੇ ਦੱਸਿਆ ਕਿ ਪੰਜਾਬ ਸਰਕਾਰ ਅਤੇ ਡੀਜੀਪੀ ਪੁਲਸ ਦੇ ਪੁਖਮਤਾ ਬਟਾਲਾ ਪੁਲਸ ਵੱਲੋਂ ਨਸ਼ਿਆਂ ਖਿਲਾਫ ਗਾਂਧੀ ਕੈਂਪ ਬਟਾਲਾ ਚ ਕਸੂ ਸਰਚ ਏਬੀਮਾਨ ਚਲਾਇਆ ਗਿਆ ਇਸ ਸਰਚ ਏਬੀਮਾਨ ਤਹਿ ਸੱਕੀ ਕਰਾਂ ਦੀ ਤਲਾਸ਼ੀ ਲਈ ਗਈ ਉਹਨਾਂ ਆਖਿਆ ਕਿ ਨਸ਼ਿਆਂ ਦੇ ਸੁਦਾਗਰ ਬਖਸ਼ੇ ਨਹੀਂ ਜਾਵੇਗਾ ਉਹਨਾਂ ਕਿਹਾ ਕਿ ਬਟਾਲਾ ਪੁਲਸ ਜ਼ਿਲ੍ਹੇ ਅੰਦਰ ਕਿਸੇ ਪ੍ਰਕਾਰ ਦਾ ਕੋਈ ਇਹ ਕੋਈ ਕ੍ਰਾਇਮ ਨਹੀਂ ਹੋਣ ਦਿੱਤਾ ਜਾਵੇਗਾ ਤੇ ਕ੍ਰਾਇਮ ਸਮੇਤ ਨਸ਼ੇ ਉੱਤੇ ਨਿਗਰਾਨੀ ਤਿਲ ਕਸਣ ਲਈ ਨਾਕੇ ਲਗਾ ਕੇ ਕੜੀ ਨਜ਼ਰ ਰੱਖੀ ਗਈ ਜਾ ਰਹੀ ਹੈ ਇਸ ਮੌਕੇ ਡੀਐਸਪੀ ਆਜਾਦਵਿੰਦਰ ਦਵਿੰਦਰ ਸਿੰਘ ਐਸਐਚਓ ਪ੍ਰਭਜੋਤ ਸਿੰਘ ਸਮੇਤ ਵੱਡੀ ਗਿਣਤੀ ਚ ਬਟਾ ਫੋਰਸ ਜਵਾਨ ਹਾਜ਼ਰ ਸਨ ਤੁਸੀਂ ਦੇ ਰਹੇ ਹੋ ਡੀਐਸ ਨੇ ਦੀ ਖਾਸ ਰਿਪੋਰਟ ਪੱਤਰਕਾਰ ਅਸ਼ੋਕ ਜਰੇਵਾਲ ਤਨਵੀਰ ਸ਼ਰਮਾ ਦੀ ਖਾਸ ਖਬਰ ਧੰਵਾਦ ਹਾਂ ਜੀ ਇਹ ਮੇਰੀ ਸੈਲਰੀ ਸੀ ਸਰ ਕੋਈ ਫੋਟੋ ਮੈਂ ਉਹਦੀ ਕਟਾਈ ਲੱਗੀ ਨਹੀਂ ਮੈਂ ਸਰ ਸਾਹ ਦੇ ਘਰ ਨਹੀਂ ਆ ਹਾਂ ਜੀ ਮੇਰੇ ਸਾਹ ਘਰ ਹੀ ਇਹਨੇ ਛੱਡੀ ਕਰ ਮੇਰੀ ਸੈਲਰੀ ਮੈਨੂੰ ਦੇ ਕੇ ਗਈ ਤੁਹਾਨੂੰ ਯਾਨੀ ਕਿ ਪਤਾ ਨਹੀਂ ਕਿ ਕਿੰਨਾ ਹੋ ਗਿਆ ਹੋ ਗਿਆ ਇਹ ਜੇ ਦੇ ਬਾਅਦ ਤੁਹਾਨੂੰ ਬੜਾ ਜੰਦਰ ਰਹਿ ਗਿਆ ਕੀ ਕਰਵਾ? ਹਾਂਜੀ ਤੇ ਚੰਗ ਕਰਨਾ ਚਲ ਆ ਗਿਆ ਰਹਿਣ ਦੇ ਆ ਗਿਆ ਕੋਈ ਨਹੀਂ ਠੀਕ ਹੈ ਇਹ ਨਹੀਂ ਇਹ ਕਰ ਲੈ ਇਸ ਚਾਹ ਆ ਗਿਆ ਓਏ ਕਰ ਜਾ ਆਪਣਾ ਕੋਈ ਕੰਮ ਕਰ ਆਪਣਾ ਇੱਧਰ ਹੈਗਾ ਰਿਸ਼ਨਾ ਜੀ ਆ ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ ਦੀ ਡਾਇਰੈਕਸ਼ਨਸ ਦੀ ਕੰਪਲਾਈਂਸ ਦੇ ਹੇਠ ਅੱਜ ਜਿੰਨੇ ਵੀ ਡਰੱਗ ਹੌਟਸਪੌਟਸ ਅਗੇ ਨੇ ਜ਼ਿਲ੍ਹੇ ਦੇ ਵਿੱਚ ਉੱਥੇ ਅਸੀਂ ਇਹ ਅਭਿਆਨ ਚਲਾ ਰਹੇ ਨੇ ਇਹਦੇ ਵਿੱਚ ਪਰਪਸ ਇਹ ਹੈਗਾ ਕਿ ਜਿਹੜੇ ਨਸ਼ੇ ਦੇ ਉੱਥੇ ਠੱਲ ਪਾਵੀ ਜਾਵੇ ਤਾਂ ਇਹ ਜਿਹੜੇ ਏਰੀਆਸ ਅਗੇ ਨੇ ਇਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਗਿਆ ਸੀਗਾ ਤਾਂ ਇਹਦੇ ਵਿੱਚ ਕਰੀਬਨ 90 ਦੇ ਲਾਗੇ ਛਾਗੇ ਜਿਹੜੇ ਅਕਿਊਜ਼ ਹੈਗੇ ਨੇ who are involved in drugs ਜਿਨ੍ਹਾਂ ਦੇ ਉੱਤੇ ਮੁਕਦਮੇ ਦਰਜ ਹੈਗੇ ਨੇ ਤਾਂ ਅਸੀਂ ਇਹਦੇ ਵਿੱਚ ਪੰਜ ਜਿਹੜੀ ਸਰਚ ਟੀਮਸ ਕਨਸਟੀਟਿਊਟ ਕੀਤੀ ਹੈਗੀਆਂ ਜਿਹੜੇ ਜਿਹੜੇ ਹੁਣ ਸਰਚ ਕਰ ਰਹੇ ਨੇ ਨਾਲ ਦੇ ਨਾਲ ਜਿਹੜਾ ਇਸ ਏਰੀਆ ਨੂੰ ਕਾਰਡਨ ਕਰਤਾ ਗਿਆ ਤਾਂ ਕਟ ਆਫ ਪਾਰਟੀਆਂ ਲਾਈਆਂ ਗਈਆਂ ਹੈਗੀਆਂ ਸੋ ਆ ਇਹੀ ਬੇਸਿਕਲੀ ਕੋਸ਼ਿਸ਼ ਹੈ ਕਿ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਤੇ ਉੱਤੇ ਕਾਬੂ ਪਾਇਆ ਜਾਏ ਤਾਂ ਉਸੇ سلسلے ਦੇ ਵਿੱਚ ਇਹ ਅਸੀਂ ਇੱਥੇ ਸਰਚ ਕਰਾ ਰਹੇ ਨੇ ਸਾਰੇ ਇਲਾਕੇ ਚ ਕੰਟੀ ਸਰਚ ਹੁੰਦੀ ਆ ਉਸ ਦਾ ਫਾਇਦਾ ਹੁੰਦਾ ਕਿ ਜਾਂ ਫਿਰ ਤੁਹਾਨੂੰ ਕੋਈ ਸਪੈਸਟਿਕ ਇਨਫੋਰਮੇਸ਼ਨ ਹੁੰਦੀ ਉਹਦਾ ਫਾਇਦਾ ਹੁੰਦਾ ਦੇਖੋ ਦੋਨੋਂ ਤਰੀਕੇ ਆਪਣੇ ਆਪਣੇ ਤਰੀਕੇ ਨਾਲ ਇਫੈਕਟਿਵ ਹੈ ਇਨ ਅਵੇ ਜਿਹੜੇ ਕਾਸੋ ਆਪਰੇਸ਼ਨ ਹੁੰਦੇ ਹੈ ਇਹ ਥੋੜੀ ਵਿਜ਼ਿਬਿਲਟੀ ਡੋਮਿਨੈਂਸ ਐਂਡ ਡੈਟਰੈਂਸ ਕ੍ਰੀਏਟ ਕਰਦੇ ਜਿਹੜੀ ਸਪੈਸਿਫਿਕ ਹੁੰਦੀ ਹੈ ਤਾਂ ਉਹਦੇ ਵਿੱਚ ਫਿਰ ਉਹ ਕੋਰਟ ਆਪਰੇਸ਼ਨਸ ਵੀ ਹੁੰਦੇ ਹੈ ਲੇਕਿਨ ਇਹਦਾ ਇਹ ਹੁੰਦਾ ਹੈ ਕਿ ਪੂਰਾ ਪੁਲਿਸ ਏਰੀਆ ਨੂੰ ਡੋਮਿਨੇਟ ਕਰਕੇ ਇੱਕ ਡੈਡ ਰਨਸ ਕ੍ਰੀਏਟ ਕਰਦੀ ਹੈ ਕਿ ਜਿਹੜਾ ਨਸ਼ਾ ਤਸਕਰੀ ਉਹਨੂੰ ਆਪਾਂ ਅਲਾਉ ਨਹੀਂ ਕਰਾਂਗੇ ਇਨੀ ਇਨੀ ਕੇਸ ਸਰ ਹਦੀ ਜਿਲ੍ਹਾ ਕਾਇਆਵਤਾਂ ਪਟਾਰਾਪੁਰ ਜ਼ਿਲ੍ਹਾ ਸਰ ਹਦੀ ਜਿਲ੍ਹਾ ਕ੍ਰਿਆਵਾ ਦੀ ਤਰੱਕੀ ਹੈ ਪ੍ਰਿਆਵ ਲੱਗਦੇ ਨੇ ਸਰ ਹੱਦੀ ਦੀ ਤਰੱਕੀ ਹੈ ਵੱਡੀ ਚੁਣੌਤੀ ਰਹਿਣ ਵਾਲੀ ਹੈ ਤੁਹਾਡੇ ਵਾਸਤੇ ਕਿਸ ਤਰੀਕੇ ਨਾਲ ਇਸ ਚੋਣ ਤੇ ਮੁਕਤੀ ਨੂੰ ਪਹੁੰਚਿਆ ਜਾਵੇਗਾ ਕਿਸ ਤਰੀਕੇ ਨਾਲ ਨਹੀਂ ਇਹਦੇ ਵਿੱਚ ਆਪਣਾ ਬੇਸਿਕਲੀ ਜਿਹੜਾ ਅਪਰੋਚ ਹੈ ਇਹ ਕਿ ਕ੍ਰਾਈਮ ਤੇ ਉੱਤੇ ਠੱਲ ਪਾਣੀ ਹੈ ਉਹ ਸਭ ਤੋਂ ਇੰਪੋਰਟੈਂਟ ਪ੍ਰਾਇੋਰਟੀ ਹੋਗੀ ਤਾਂ ਉਹਦੇ ਵਿੱਚ ਵੀ ਇੱਕ ਤਾਂ ਪਹਿਲਾ ਪ੍ਰੀਵੈਂਟਿਵ ਜਿਹੜੇ ਮੇਜਰਸ ਹੈਗੇ ਨੇ ਸੋ ਥੈਟ ਕ੍ਰਾਈਮ ਹੋਏ ਹੀ ਨਾ ਉਹ ਵਿਜ਼ਿਬਿਲਟੀ ਹੋ ਗਈ ਜੀ ਪੁਲਿਸ ਦੀ ਪੈਟਰੋਲਿੰਗ ਪ੍ਰੋਪਰਲੀ ਹੋਵੇ ਲੋਕਾਂ ਦੀ ਸੁਣਵਾਈ ਹੋਵੇ ਐਂਡ ਦੈਨ ਇਨ ਕੇਸ ਐਨੀਥਿੰਗ ਹੈਪਨਸ ਤਾਂ ਉਹਦੇ ਪਿੱਛੇ ਲੱਗ ਕੇ ਕੇਸ ਨੂੰ ਟ੍ਰੇਸ ਕਰਨਾ ਸੋ ਥੈਟ ਜਿਹੜੇ ਇਹਨਾਂ ਦੇ ਮਨਸੂਬੇ ਕ੍ਰਿਮੀਨਲਸ ਦੇ ਉਹ ਕਾਮਯਾਬ ਨਾ ਹੋ ਸਕਣ ਸਰ ਪਹਿਲਾਂ ਵੀ ਜਿਹੜੀ ਹਟਾਲਾ ਪੁਲਿਸ ਨੇ ਕਰਕੇ ਚੱਗੇ ਤਾਂ ਕੈਂਪ ਦੇ ਵਿੱਚ ਬਹੁਤ ਸਾਰੀਆਂ ਰੇਡਸ ਹੋਈਆਂ ਕੁਝ ਲੋਕਾਂ ਦੀ ਪ੍ਰਾਪਰਟੀ ਜਿਹੜੀ ਆ ਉਹ ਫ੍ਰੀਜ਼ ਵੀ ਕੀਤੀ ਗਈ। ਸੋ ਇਸੇ ਨੂੰ ਲੈ ਕੇ ਕੋਈ ਨਵੀਂ ਲਿਸਟ ਜਾਂ ਕੋਈ ਨਵੀਂ ਅਮੈਂਡਮੈਂਟ ਕੀਤੀ ਜਾ ਰਹੀ ਹੈ। ਇਹ ਜੋ ਨਸ਼ਾ ਕਸ਼ਕਰ ਨੇ ਇਹਨਾਂ ਨੂੰ ਹੋਰ ਸ਼ਕਤੀ ਇਹਨਾਂ ਦੇ ਕਰਨ ਲਈ। ਇਹਦੇ ਵਿੱਚ ਬੇਸਿਕਲੀ ਵੀ ਆਰ ਅਡਾਪਟਿੰਗ ਅ ਮਲਟੀਪ੍ਰੋਂਗਡ ਸਟ੍ਰੈਟਜੀ। ਤਾਂ ਜਿਹੜੇ ਐਕਟਿਵ ਪੈਡਲਰ ਹੈ ਜਿਹੜੇ ਕੰਮ ਕਰ ਰਹੇ ਨੇ ਉਹਨਾਂ ਦੇ ਉੱਤੇ ਅਸੀਂ ਪਰਚੇ ਦੇ ਰਹੇ ਨੇ। ਜਿਹੜੇ ਥਰਡ ਲੈਵਲ ਤੇ ਕੰਜ਼ਿਊਮਰ بیس ਹੈ ਤਾਂ ਜਿਹੜੇ ਉਹਨਾਂ ਨੂੰ ਅਸੀਂ ਪੇਸ਼ੈਂਟ ਕਹਿ ਸਕਦੇ ਆ। ਉਹਨਾਂ ਦਾ ਆਪਾਂ ਇਲਾਜ ਵੀ ਕਰਾਵਾਂਗੇ ਜਾਂ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਉਹਨਾਂ ਦਾ ਦਾਖਲਾ ਹੋਗਾ। ਬਾਕੀ ਜਿਹੜੇ ਵੱਡੇ ਬੰਦੇ ਹੈਗੇ ਤਾਂ ਉਹਨਾਂ ਨੂੰ ਆਪਾਂ ਜਿਹੜਾ ਹੈਗਾ ਜੀ ਪ੍ਰਾਪਰਟੀ ਵੀ ਉਹਨਾਂ ਫ੍ਰੀਜ਼ ਕਰਾਂਗੇ ਜਿਹੜੇ ਕਮਰਸ਼ਲ ਕੇਸਾਂ ਦੇ ਵਿੱਚ ਹੈਗੇ ਨੇ ਬੰਦੇ। ਠੀਕ ਹੈ ਜੀ। ਥੈਂਕ ਯੂ।